ਜਿਹੜਾ ਮੇਰਾ ਪੋਤਾ bhaana Sidhu ਵਗਲਿਆ, ਉਹਦੇ ਬਾਰੇ ਮੈਨੂੰ ਸਜ਼ਾ ਦੇ ਦਿਓ, ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋਰ ਦਿਓ, ਮੈਨੂੰ ਤੋਰ ਦਿਓ।
Bhaana Sidhu ਦੀ ਮਾਤਾ ਜੀ ਹਾਲ ਹੀ ਵਿੱਚ ਮੀਡੀਆ ਦੇ ਸਾਹਮਣੇ ਆਈ। ਮਾਤਾ ਜੀ ਹੱਥ ਜੋੜ-ਜੋੜ ਕੇ ਆਪਣੇ ਪੁੱਤ ਲਈ ਖੈਰ ਮੰਗ ਰਹੇ ਸਨ। ਉਹਨਾਂ ਨੇ ਕਿਹਾ ਕਿ ਮੇਰੇ ਪੁੱਤ ਨੂੰ ਛੱਡ ਦਿੱਤਾ ਜਾਵੇ, ਉਹਦੀ ਜਗ੍ਹਾ ਤੇ ਮੈਂ ਜੇਲ੍ਹ ਜਾਣ ਨੂੰ ਤਿਆਰ ਹਾਂ। ਮਾਤਾ ਜੀ ਦੀਆਂ ਇਹ ਗੱਲਾਂ ਰੂਹ ਕੰਬਾਊ ਸਨ। ਉੱਥੇ ਹੀ ਹਾਲ ਹੀ ਵਿੱਚ ਪਤਾ ਚੱਲਿਆ ਹੈ ਕਿ ਭਾਨਾ ਸਿੱਧੂ 12/2/2024 ਤੱਕ ਪੁਲਿਸ ਰਿਮਾਂਡ ਤੇ ਹੈ। ਭਾਨਾ ਸਿੱਧੂ ਉੱਪਰ ਰਿਸ਼ਵਤ, ਕੁੱਟਮਾਰ ਅਤੇ ਚੇਨ ਸਨੈਚਿੰਗ ਦਾ ਕੇਸ ਦਰਜ ਹੋਇਆ ਹੈ, ਜੋ ਕਿ ਬਿਲਕੁਲ ਬੇਬੁਨਿਆਦ ਦੱਸਿਆ ਜਾ ਰਿਹਾ ਹੈ। ਉੱਥੇ ਹੀ ਕੱਲ ਸ਼ਾਮੀ ਭਾਨਾ ਸਿੱਧੂ ਨੂੰ ਮੈਡੀਕਲ ਦੇ ਲਈ ਹਸਪੀਟਲ ਵੀ ਲਿਜਾਇਆ ਗਿਆ, ਜਿੱਥੇ ਮੀਡੀਆ ਨੇ ਭਾਨਾ ਸਿੱਧੂ ਤੋਂ ਕਈ ਤਰ੍ਹਾਂ ਦੇ ਸਵਾਲ ਪੁੱਛਣ ਦੀ ਕੋਸ਼ਿਸ਼ ਕੀਤੀ, ਪਰ ਭਾਨਾ ਸਿੱਧੂ ਇੱਕਦਮ ਚੁੱਪ ਸੀ, ਜਿਸ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਭਾਨਾ ਸਿੱਧੂ ਨੂੰ ਜ਼ਬਰਦਸਤੀ ਚੁੱਪ ਕਰਵਾਇਆ ਗਿਆ ਹੈ, ਨਹੀਂ ਤਾਂ ਇੰਨੀ ਬੇਬਾਕੀ ਨਾਲ ਬੋਲਣ ਵਾਲਾ ਇੱਕਦਮ ਕਿਵੇਂ ਚੁੱਪ ਕਰ ਸਕਦਾ ਹੈ। ਉੱਥੇ ਹੀ ਅੱਜ ਪਿੰਡ ਕੋਟਦੁੰਨਾ ਜ਼ਿਲ੍ਹਾ ਬਰਨਾਲਾ ਵਿਖੇ ਭਾਰੀ ਇਕੱਠ ਕੀਤਾ ਗਿਆ ਅਤੇ ਹੁਮ ਹੁਮਾ ਕੇ ਲੋਕ ਭਾਨਾ ਸਿੱਧੂ ਦੀ ਸਪੋਰਟ ਵਿੱਚ ਉੱਥੇ ਪੁੱਜੇ, ਜਿਸ ਦੀਆਂ ਵੀਡੀਓਜ਼ ਅਤੇ ਤਸਵੀਰਾਂ ਵੀ ਤੁਸੀਂ ਸਕਰੀਨ ਉੱਪਰ ਵੇਖ ਸਕਦੇ ਹੋ। ਬਾਕੀ ਤੁਹਾਡਾ ਭਾਨਾ ਸਿੱਧੂ ਨੂੰ ਲੈ ਕੇ ਕੀ ਕਹਿਣਾ ਹੈ, ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣੀ।